ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂਗਾ।
ਅੱਜ ਤੋਂ ਬਾਅਦ ਇਹ ਤੇਰੇ ਹੱਥ ਸੱਤਾ ਆਉਂਦੀ ਹੈ, ਉਦੋਂ ਬਾਅਦ ਪੱਖ ਕਰਨਾ ਜਾਂ ਕੋਈ ਕਿਸੇ ਪਾਰਟੀ ਦਾ ਜਾਂ ਕੋਈ ਵਿਹੜੇ ਦਾ, ਤੇਰੇ ਵਾਸਤੇ ਲਾਹਨਤ ਹੋਊਗੀ। ਠੀਕ ਹੈ?
ਮੈਂ ਕਹਿਣਾ ਇਹ ਗੱਲਾਂ ਸੁਣ ਲੈ, ਕੋਈ ਨਹੀਂ।
ਇੱਕ ਮਿੰਟ, ਗੱਲਾਂ ਸੁਣ ਲਾ। ਤੇ ਹਰ ਇੱਕ ਝੂਠੇ ਨੂੰ ਝੂਠਾ ਕਹਿਣਾ, ਸੱਚੇ ਨੂੰ, ਜੇ ਤੇਰਾ ਭਰਾ ਝੂਠਾ ਹੈ ਤੈਨੂੰ ਉਹਨੂੰ ਝੂ- ਝੂਠਾ ਕਹਿਣਾ ਪਊਗਾ। ਸੱਚਾ ਭਾਵੇਂ ਤੇਰਾ ਦੁਸ਼ਮਣ ਹੈ, ਉਹ ਤੈਨੂੰ ਉਹਦੇ ਨਾਲ ਖੜਨਾ ਪਊਗਾ, ਜਿਹੜੀ ਸੰਗਤ ਦਾ ਫੈਸਲਾ। ਦੂਜਾ ਭਾਈ, ਤਿੰਨ ਚਾਰ ਸੁਝਾਅ ਇਹਨੇ ਦਿੱਤੇ ਨੇ। ਪਹਿਲਾ ਤਾਂ ਚਲੋ ਮੈਂ ਧਾਰਮਿਕ ਸਥਾਨ ਦਾ ਹੀ ਨਾਂ ਲੈ ਦਿਆਂ, ਮਜਬੀ ਸਿੰਘਾਂ ਦਾ ਜੋ ਮੰਦਿਰ ਹੈ ਉਹਦੇ ਬਾਬਤ ਇਹਨੇ ਕਿਹਾ ਵੀ ਮੈਂ ਛੱਤ ਪਵਾਉਣੀ ਹੈ। ਠੀਕ ਆ, ਉਹ ਪੱਲਾ ਸੰਤੂ ਆਪ ਕਿਹਾ ਪਵਾਉਣੀ ਹੈ। ਦੂਜਾ ਜਿਹੜਾ ਇਹਨੇ ਕਿਹਾ ਵੀ ਜਿਹੜਾ ਘੱਗਰ ਦਰਿਆ ਦੇਖੋ ਪਾਣੀ ਆਉਂਦਾ ਉਹਦੇ ਵਿੱਚ ਦੋ ਤਿੰਨ ਮਹੀਨੇ ਚੱਲਦਾ ਹੈ ਹਨਾ, ਵੀ ਉਹ ਤੋਂ ਪਾਈਪਲਾਈਨ ਪਾ ਕੇ ਮੁੜ ਗਿਆ ਤੇ ਛੱਡਣੀ, ਨਾਲੇ ਤਾਂ ਆਪਣਾ ਥੱਲੜਾ ਪਾਣੀ ਬਚੂ, ਉਦੋਂ ਝੋਨੇ ਦੀ ਰੁੱਤ ਹੁੰਦੀ ਹੈ, ਤੇ ਨਾਲੇ ਉਹ ਪਾਣੀ ਜਿਹੜਾ ਲੱਗੂਗਾ ਸਾਰੇ ਬਾਣ ਨਾਲੀ ਵਰਗੇ ਬਣਨਗੇ। ਇਹਦੇ ਵੱਲੋਂ ਵੀ ਮੈਨੂੰ ਸੰਯੋਗ ਦੇਣਾ। ਤੇ ਤੀ-
ਸਾਰਾ ਨਗਰ ਸੰਜੋਗ ਦੇ।
ਤੀਜੀ ਤੀਜੀ ਗੱਲ, ਜਿਹੜੀ ਧਰਮਸ਼ਾਲਾ ਹੈ ਉਹ ਨਵੇਂ ਮਾਡਲ ਦੀ ਕੋਈ ਵਧੀਆ ਆਪਣੀ ਵੱਡੀ ਧਰਮਸ਼ਾਲਾ ਜਿਹੜੀ ਉਹਦੀ ਜਿਹੜੀ ਇਮਾਰਤ ਹੈ ਉਹ ਦੇਖੋ ਹ- ਹਦਕਾ ਹੋ ਗਈ ਹੈ ਨਾ, ਵੀ ਉਹਦੀ ਬਾਬਤ। ਤੇ ਉਦੋਂ ਬਾਅਦ ਜਿਹੜਾ ਭਾਈ ਜਿਹੜੇ ਭੈੜੇ ਨਸ਼ੇ ਨੇ ਦੇਖੋ ਹਨਾ, ਵੀ ਜਿਹੜੇ ਚਲੋ ਆ ਦੂਜਾ ਫੀਮ ਭੁੱਕੀ ਇਹ ਤਾਂ ਦੇਖੋ ਹੈ ਤਾਂ ਇਹ ਵੀ ਮਾੜੀ, ਪਰ ਆਪਾਂ ਇਹਦੇ ਬਾਬਤ ਹੀ ਜਿਹਨੂੰ ਲੱਗ ਗਿਆ, ਪਰ ਜਿਵੇਂ ਹੁਣ ਚਿੱਟੇ ਵਰਗੇ ਨਸ਼ੇ ਜਾਂ ਹੋਰ ਉਦਾਂ ਦੇ ਭਾਈ ਜਿਵੇਂ ਵੀ ਕੰਟਰੋਲ ਹੋਵੇ, ਉਹ ਪੱਲਾ ਸਿੰਘ ਆਪਾਂ ਬਾਅਦ ਚ ਕਰਨਾ। ਇੰਨੀਆਂ ਕੁ ਗੱਲਾਂ ਪੱਲਾ ਸਿੰਘ ਵੱਲੋਂ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਮਹਾਰਾਜ ਆਪਾਂ ਨੂੰ ਸਾਥ ਦੇਵੇ, ਚੜ੍ਹਦੀ ਕਲਾ। ਲਓ ਹੁਣ ਜੋ ਪੱਲਾ ਸਿੰਘ ਅੱਗੇ ਉਹ ਭਾਈ ਸਹੁੰ ਜਦੋਂ ਇਹਨੇ ਖਾਣੀ ਹੋਈ ਤਾਂ ਜਿਸ ਤਰ੍ਹਾਂ ਦਾ ਵੀ ਪ੍ਰੋਗਰਾਮ।
ਨਾ ਅੱਜ ਹੀ ਚਾਹ ਹੁਣੀ ਚੱਲਾਂਗੇ।
ਚਲੋ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਐਡਾ ਫੁੱਦੂ ਬੰਦਾ ਕਿਹੜਾ ਹੋਊਗਾ ਨਾਲ ਚੱਲ ਕੇ ਵੋਟ ਨਹੀਂ ਪਾਉਂਦਾ।
ਇਹ ਇੱਕ ਗੱਲ ਦੇਖੋ, ਮੈਂ ਸਹੁੰ ਖਾਊਂਗਾ ਉੱਥੇ ਜਾ ਕੇ ਵੀ ਮੈਂ ਜਿਹੜਾ ਸਰਕਾਰੀ ਗ੍ਰਾਂਟ ਹੈ ਉਹਦੇ ਵਿੱਚੋਂ ਪੈਸਾ ਨਹੀਂ ਖਾਣਾ। ਉਹ ਮੇਰੇ ਨਾਲ ਜਾਣਾ ਹੋਇਆ ਨਾਲ
ਚਲ ਉਹ ਤਾਂ ਤੇਰਾ ਧੰਨਵਾਦ ਹੈ।
ਉਹ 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 ਤੂੰ ਖਾ ਹੀ ਨਹੀਂ, ਉਹ ਖਾ ਤੈਨੂੰ ਕੋਈ ਰੋਕ ਨਹੀਂ,
ਨਹੀਂ, ਮੇਰੇ ਨਾਲ ਬਿੰਦਰ ਜਾ ਕੇ ਗੁਰੂ ਘਰ ਅਰਦਾਸ ਕਰ।
ਤੇ
ਖਾ ਲਈ।
ਇਹਦੀ ਸਹੁੰ ਫੇਰ ਮੈਂ ਉੱਠਦਾ ਨਹੀਂ।
ਤੇਰੀ ਇੱਛਾ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲਾ ਦੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂਗਾ। ਜਿਹੜੀ ਵੀ ਬਾਹਰੋਂ ਸਰਕਾਰ ਕੰਨਿਓ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ।
ਵਾਹ
ਜੋ ਵੀ ਮੈਨੂੰ ਸਜ਼ਾ ਹੋਊਗੀ ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ
ਵਾਹਿਗੁਰੂ।